ਬਸ।
ਨਹੀਂ ਨਹੀਂ ਬਾਪੂ, ਹੁੰਦੀ ਨਹੀਂ, ਹੁੰਦੀ ਨਹੀਂ।
ਨਹੀਂ ਰਹਿਣ ਦੇ। ਨਹੀਂ ਰਾਜੂ ਰਜੀ ਨਹੀਂ ਲੈ ਦੱਸ ਯਾਰ ਬਾਈ।
ਖੜ ਜਾ ਅਮਨੇ, ਖੜ ਜਾ ਪੁੱਤ। ਬਸ ਬਸ, ਹੋ ਗਈ ਬਸ।
ਆ ਕੱਟੇ ਉਹ ਵੀਹ ਦੀ ਚਾਕਾ ਦਾ ਬੱਕਰੀ ਖੋਲ।
ਹੋਰ ਬੱਕਰੀ ਆਪਣੇ ਜਾਲੀ ਚਲੀ ਜਾ।
ਬਾਬਾ ਇੱਕ ਗੱਲ ਹੈ, ਖੁਸ਼ ਵੀ ਹੈ ਜੇ ਖੁਸ਼ ਹੈ ਤਾਂ ਬੱਕਰੀ ਦੇਈ, ਨਹੀਂ ਦੇਣੀ ਨਾ।
ਹਾਂ
ਆ ਸਾਡੀ ਵੀਡੀਓ ਸੀ ਉਹਦੀ ਕਢਾ ਲਾਂਗੇ, ਆ ਨਾਲ ਮੁੰਡਾ ਰੱਖਿਆ ਹੈ।
ਚੌਦਾਂ ਹੀ ਕਰਤੀ ਹੁਣ, ਚੌਦਾਂ ਹੀ ਕਰਤੀ।
ਹਾਂ, ਸਾਢੇ ਚੌਦਾਂ ਦੀ,
ਮੈਂ ਕਿਹਾ ਉਹਦਾ ਵੀ ਕਰ ਦੇ।
ਸਾਢੇ ਚੌਦਾਂ ਦੀ ਕਰੀ ਐ,
ਚੌਦਾਂ ਹੀ ਕੀਤੀ ਹੈ, ਚੌਦਾਂ ਹੀ ਕੀਤੀ ਹੈ।
ਸਾਢੇ ਚੌਦਾਂ ਦੀ ਬਾਈ, ਗਲਤ ਗੱਲ ਨਹੀਂ ਬੁੜੇ ਨਾਲ, ਵੀਡੀਓ ਤਾਂ ਹੀ ਬਣ, ਗਲਤ ਗੱਲ ਨਹੀਂ, ਸਾਢੇ ਚੌਦਾਂ ਦੀ ਲੈ ਕੇ ਦਿੱਤੀ ਹੈ, ਪੱਕੀ ਬੱਕਰੀ ਹੈ।
ਸਾਢੇ ਚੌਦਾਂ ਦੀ। ਆ ਨਾ ਮੁੰਡੇ ਰੱਖਦਾ ਸੀ
ਉਹਦਾ ਵੀ ਕਰਦੇ ਆ ਉਹਦੇ ਕੋਲ।
ਕਰ ਇਹ ਲਾਉਣਾ ਪਾ
ਬਣਾਓ ਵੀਡੀਓ। ਹੈ ਮਨਜ਼ੂਰ ਹੈ?
ਠੀਕ ਆ, ਮੈਂ ਕਿੱਥੇ
ਦੋ ਦੋਨੀ ਲਾ ਦੇ ਕੁਛ ਨਾ, ਮੇਰੇ ਚ ਲੱਗਾ ਰਹਿਣ ਦੇ ਅੱਜ ਬੋਲ।
ਮਨਜ਼ੂਰ ਹੈ ਜੀ, ਦੇ ਪੈਸੇ ਬਈ ਅਮਨੇ।
ਐ ਆ ਵੀਡੀਓ ਚ ਕਹੇ ਖੜ ਜਾ ਬਾ-
ਹੋਸ਼ ਹੁਣ ਲਿਖਾਈ ਕਰਾ ਦੀ ਬਾਈ ਨਾ, ਮੈਂ ਬੋਲਿਆ ਨੀ, ਮੈਂ ਤਾਂ ਤੇਰੀ ਕਦਰ ਕਿਤੇ ਬੋਹਣੀ ਕਰਨ ਵੀ ਮੈਂ
ਉਹ ਚੱਲ ਇਹਨੂੰ ਵੇਚਾਂਗੇ ਵੀ ਅਸੀਂ, ਉਹ ਤੈਨੂੰ ਰੋਟੀ
ਬਾਬਾ, ਇੱਕ ਵਾਰ ਵੀਡੀਓ ਚ ਕਹਿ ਦੇ, ਕਹਿ ਮਨਜ਼ੂਰ ਹੈ,
ਆ ਪੰਜਾਹ ਰੁਪਏ ਦੇ ਦੇ।
ਦਵਾਵਾਂਗੇ। ਸਤਿ ਸ੍ਰੀ ਅਕਾਲ।
ਬਸ ਠੀਕ ਹੈ।
ਆ ਨਹੀਂ ਪੰਜਾਹ ਰੁਪਏ ਬਾਬਾ, ਪੰਜਾਹ ਰਿਪੋਰਟ ਦੇ ਮੈਨੂੰ ਸਹੀ ਹੈ।
ਉਹ ਬੱਕੇ ਦਾ ਮੁਕਾਬਲਾ ਉਹਦਾ ਵੀ।
ਉਹ ਖੜ ਜਾ ਇੱਕ ਵਾਰ, ਆਪਣਾ ਕਿਸੇ ਨੂੰ ਕਰ ਹਰ ਸਾਰੇ ਵਿੱਚ ਨਿਬੇੜ ਦਿੰਦੇ।
ਉਰਾਂ ਫੜਾ ਸਾਰੀ।
ਹਾਂ, ਅੱਜ ਵਾਰ ਮੋਣੀ ਮਾਣੀ ਕਰ ਲਈਏ।
ਇੱਕ, ਦੋ,
ਆ ਝੰਡੀ ਕਰਨੀ ਅਸੀਂ ਯਾਰ।
ਝੰਡੀ ਤੇਰਾ ਸਾਰਾ ਮਾਲ ਵੇਚਣਾ ਅੱਜ ਯਾਰ,
ਬਾਕੀ
ਤਿੰਨ,
ਠੀਕ ਹੈ।
ਚਾਰ,
ਲੈ ਲਓ ਸਟੈਂਡ ਵਧੀਆ ਰਹੂਗੀ।
ਪੰਜ,
ਉਹ ਦੇ ਵਿੱਚਾਂ ਜਾਂ ਤੂੰ ਡਰਦਾ ਕਵਾਂ ਯਾਰ, ਤੜਕ ਤੜਕ ਹੋਈ ਕੰਮ ਹੋ ਗਿਆ ਦੀ ਭੈਣ ਦੇ ਖਾਣਾ ਛਾਪਾ।
ਛੇ, ਸੱਤ,
ਐ ਚੱਲਦੇ ਰਹਿੰਦੇ।
ਅੱਠ,
ਟੁੱਟ ਭੱਜੀ ਕੱਢ ਲਈ
ਉਹ ਕਿਹੜੇ ਦਾ ਬਾਈ ਯਾਰ?
ਬੋਕ ਬਾਬੇ।
ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ, ਚੌਦਾਂ ਹੋ ਗਏ।
ਹਾਂ।